ਸਤਿ ਸ਼੍ਰੀ ਅਕਾਲ ਦੋਸਤੋ, ਨਮਸਕਾਰ ਦੋਸਤੋ। ਲਾਲਚ ਬਾਰੇ ਆਪਾਂ ਨੂੰ ਬਚਪਨ ਤੋਂ ਹੀ ਪੜਾਇਆ ਜਾਂਦਾ ਹੈ। ਬਚਪਨ ਤੋਂ ਹੀ ਆਪਾਂ ਨੂੰ ਸਟੱਡੀ ਕਰਾਉਣਾ ਸ਼ੁਰੂ ਕਰ ਦਿੱਤਾ ਜਾਂਦਾ ਕਿ ਲਾਲਚ ਬੁਰੀ ਬਲਾ ਹੈ, ਲੇਕਿਨ ਇਨਸਾਨ ਦੀ ਫਿਤਰਤ ਹੈ ਕਿ ਕਿਤੇ ਨਾ ਕਿਤੇ ਲਾਲਚ ਦੇ ਵਿੱਚ ਆ ਜਾਂਦਾ ਹੈ। ਐਸੇ ਤਰ੍ਹਾਂ ਦੀ ਇੱਕ ਖਬਰ ਵਿਖਾ ਰਹੇ ਹਾਂ, ਲਾਲਚ ਨਾਲ ਸੰਬੰਧਿਤ ਹੈ ਕਿ ਕੁਝ ਲੋਕਾਂ ਨੇ ਲਾਲਚ ਕੀਤਾ ਕਿ ਉਹਨਾਂ ਨੂੰ ਪਹਿਲਾ draw ਨਿਕਲ ਜਾਏਗਾ, ਦੂਸਰਾ draw ਨਿਕਲ ਜਾਏਗਾ ਤੇ ਉਹਨਾਂ ਦੀ ਕਿਸਮਤ ਜਿਹੜੀ ਉਹ ਚਮਕ ਜਾਏਗੀ, ਬਾਕੀ ਉਹਨਾਂ ਨੂੰ ਪੈਸੇ ਭਰਨੇ ਨਹੀਂ ਪੈਣੇ। ਐਸੇ ਤਰ੍ਹਾਂ ਦੇ draw ਦੇ ਚੱਕਰ ਦੇ ਵਿੱਚ ਲੋਕਾਂ ਨੇ ਕਰੋੜਾਂ ਰੁਪਏ ਗਵਾ ਲਏ ਤੇ ਹੁਣ ਜਿਸ ਬੰਦੇ ਨੇ draw ਸ਼ੁਰੂ ਕੀਤਾ ਸੀ, ਉਹ ਕਰੋੜਾਂ ਰੁਪਏ ਲੈ ਕੇ ਰਫੂ ਚੱਕਰ ਹੋ ਗਿਆ। ਕੱਲਾ ਰਫੂ ਚੱਕਰ ਨਹੀਂ ਹੋਇਆ, ਉਹਨੇ ਆਪਦਾ ਮਕਾਨ ਵੀ ਤਿੰਨ ਲੋਕਾਂ ਨੂੰ ਅਲੱਗ-ਅਲੱਗ ਇਕਰਾਰਨਾਮੇ ਕਰਕੇ ਵੇਚਣ ਲਗਾਤਾ ਸੀਗਾ। ਉਹਨਾਂ ਨਾਲ ਵੀ ਉਹ ਵੀਹ ਵੀਹ ਪੱਚੀ ਪੱਚੀ ਲੱਖ ਰੁਪਏ ਦੀ ਠੱਗੀ ਕਰਕੇ ਚਲਾ ਗਿਆ ਹੈ ਤੇ ਹੁਣ ਲੋਕੀ ਥਾਣਿਆਂ ਦੇ ਚੱਕਰ ਲਾ ਰਹੇ ਨੇ, ਇਨਸਾਫ ਦੀ ਮੰਗ ਕਰ ਰਹੇ ਆ। ਲੇਕਿਨ ਸੋਚਣ ਵਾਲੀ ਗੱਲ ਇਹ ਹੈ ਕਿ ਜਦੋਂ ਪ੍ਰਸ਼ਾਸਨ ਕਹਿੰਦਾ ਹੈ ਕਿ draw ਇਲੀਗਲ ਨੇ, ਕਮੇਟੀਆਂ ਇਲੀਗਲ ਨੇ, ਫਿਰ ਤੁਸੀਂ ਕਿਉਂ ਬਾਰ-ਬਾਰ ਇਸ ਤਰ੍ਹਾਂ ਦੇ ਚੱਕਰਾਂ 'ਚ ਪੈਂਦੇ ਹੋ? ਤੇ ਇਹ ਦੋਸਤੋ ਪਹਿਲਾ ਮਾਮਲਾ ਨਹੀਂ ਹੈਗਾ। abohar ਦੇ ਵਿੱਚ ਪਹਿਲਾਂ ਵੀ ਬਹੁਤ ਲੋਕ ਭੱਜ ਚੁੱਕੇ ਨੇ। ਇੱਕ ਮੰਥ ਦੇ ਵਿੱਚ ਹੀ ਦੋ ਲੋਕ ਭੱਜ ਚੁੱਕੇ ਹੈ, ਇੱਕ ਪੁਰਾਣੀ ਫਾਜ਼ਿਲਕਾ ਰੋਡ ਤੋਂ ਇੱਕ ਭੱਜ ਚੁੱਕਿਆ ਹੈ, ਹੁਣ ਸਾਊਥ ਵੈਨਿਊ ਗਲੀ ਨੰਬਰ ਤਿੰਨ ਤੋਂ ਸੰਜੀਵ ਠਠਈ ਤੇ ਰੀਮਾ ਠਠਈ, ਮੀਆਂ ਬੀਬੀ ਸੀਗੇ, ਦੋਵੇਂ ਦੋਵੇਂ ਭੱਜ ਚੁੱਕੇ ਨੇ। ਤੇ ਹੁਣ ਲੋਕ ਜਿਹੜੇ ਆ ਥਾਣਿਆਂ ਦੇ ਚੱਕਰ ਲਗਾ ਰਹੇ ਨੇ ਕਿ ਉਹਨਾਂ ਨੂੰ ਇਨਸਾਫ ਮਿਲ ਸਕੇ। ਸੁਣਨ 'ਚ ਆ ਰਿਹਾ ਕਿ ਉਹਨਾਂ ਖਿਲਾਫ ਕਾਰਵਾਈ ਵੀ ਕੀਤੀ ਜਾ ਰਹੀ ਹੈ। ਸਾਡੇ ਸੂਤਰਾਂ ਤੋਂ ਇਹ ਵੀ ਪਤਾ ਚੱਲਿਆ ਕਿ ਉਹਨਾਂ ਦੀ ਵਿਦੇਸ਼ ਦੀ ਟਿਕਟ ਹੈ। ਜੇ ਇਸ ਖਬਰ ਨੂੰ ਜ਼ਿਆਦਾ ਤੋਂ ਜ਼ਿਆਦਾ ਸਪਰੈਡ ਕਰ ਦੋਗੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ ਅਪੀਲ ਹੈ ਕਿ ਜਲਦ ਤੋਂ ਜਲਦ ਉਹਨਾਂ ਦਾ ਲੁੱਕ ਆਊਟ ਨੋਟਿਸ ਜਾਰੀ ਕੀਤਾ ਜਾਏ, ਉਹਨਾਂ ਨੂੰ ਇੰਟਰਨੈਸ਼ਨਲ ਫਲਾਈਟ ਉੱਪਰ ਨਾ ਜਾਣ ਦਿੱਤਾ ਜਾਏ, ਤਾਂ ਹੀ ਲੋਕਾਂ ਦੇ ਜਿਹੜੇ ਡੁੱਬੇ ਹੋਏ ਪੈਸੇ ਹੈ ਉਹਨਾਂ ਨੂੰ ਕੱਢਿਆ ਜਾ ਸਕਦਾ ਹੈ। ਆਪਾਂ ਲੋਕਾਂ ਨਾਲ ਵੀ ਗੱਲਬਾਤ ਕਰਨੇ ਆ ਕਿ ਹੁਣ ਲੋਕ ਆਪਣੇ ਬੇਇੱਜ਼ਤੀ ਦੇ ਡਰ ਦੇ ਨਾਲ ਮੀਡੀਆ ਸਾਹਮਣੇ ਵੀ ਨਹੀਂ ਆ ਰਹੇ, ਪਿੱਛੋਂ ਪਿੱਛੋਂ ਦਰਖਾਸਤਾਂ ਦੇ ਰਹੇ ਨੇ, ਲੇਕਿਨ ਮੀਡੀਆ ਅੱਗੇ ਮੂੰਹ ਖੋਲਣ ਦੀ ਬਜਾਏ ਉਹ ਸਿਰਫ ਦਰਖਾਸਤਾਂ ਉੱਪਰ ਕੰਮ ਕਰ ਰਹੇ ਆ ਤੇ ਚਾਹ ਰਹੇ ਨੇ ਕਿ ਮੀਡੀਆ ਖੁਦ ਹੀ ਉਹਦੇ ਬਾਰੇ ਦੱਸੇ। ਪਰ ਕੁਝ ਲੋਕ ਨੇ ਜਿਨ੍ਹਾਂ ਨਾਲ ਠੱਗੀ ਹੋਈ, ਉਹ ਮੀਡੀਆ ਸਾਹਮਣੇ ਆਏ, ਉਹਨਾਂ ਨੂੰ ਦਿਖਾਉਂਦੇ ਆ ਤੇ ਆਪਾਂ ਸਿਟੀ ਥਾਣਾ ਦੋ ਦੇ ਇੰਸਪੈਕਟਰ ਮੈਡਮ ਪਰਮੀਲਾ ਨਾਲ ਗੱਲਬਾਤ ਕਰਦੇ ਆ, ਜਾਣਦੇ ਆ ਕਿ ਇਸ ਮਾਮਲੇ ਦੇ ਵਿੱਚ ਹੁਣ ਤੱਕ ਕੀ ਕਾਰਵਾਈ ਕੀਤੀ ਗਈ ਹੈ। ਤੁਸੀਂ ਦੋਸਤੋ ਇਹ ਵੀਡੀਓ ਨੂੰ ਸ਼ੇਅਰ ਕਰ ਦਿਆ ਜੇ ਕਿ ਜੋ ਲੋਕ ਹੁਣ ਵੀ ਇਹਦੇ ਚੱਕਰਾਂ 'ਚ ਪਏ ਹੋਏ ਆ, ਆਪਣੇ ਪੈਸੇ ਹੁਣੇ ਵੀ ਨਿਕਾਲ ਲਓ, ਨਹੀਂ ਤਾਂ ਕਿਸੇ ਨਾ ਕਿਸੇ ਦਿਨ ਤੁਹਾਡੇ ਨਾਲ ਵੀ ਇਸੇ ਤਰ੍ਹਾਂ ਠੱਗੀ ਹੋਣ ਵਾਲੀ ਹੈ ਤੇ ਉਸ ਤੋਂ ਬਾਅਦ ਤੁਸੀਂ ਵੀ ਥਾਣਿਆਂ ਦੇ ਚੱਕਰ ਲਾਉਂਦੇ ਰਹਿ ਜਾਓਗੇ ਤੇ ਪੱਲੇ ਕੁਝ ਨਹੀਂ ਪੈਣਾ। ਕੀ ਨਾਮ ਹੈ ਸਰ ਤੁਹਾਡਾ?
ਅਨਿਤ ਕੁੱਕੜ।
ਕਿੱਥੇ ਰਹਿੰਦੇ ਹੋ?
ਸਿੱਧੂ ਨਗਰੀ।
ਕੀ ਮਸਲਾ ਹੈਗਾ, ਕਿੰਨੇ ਰੁਪਈਆ ਠੱਗੀ ਹੋਈ ਹੈ ਤੁਹਾਡੇ ਨਾਲ?
ਸਰ ਜੀ, ਮੇਰੇ ਨਾਲ ਠੱਗੀ ਹੋਈ ਦੋ ਲੱਖ ਚਾਲੀ ਹਜ਼ਾਰ ਦੀ।
ਠੀਕ ਹੈ ਜੀ।
ਮੇਰਾ ਇਸ ਬੰਦੇ ਨਾਲ ਵਿਹਾਰ ਚੱਲਦਾ ਸੀ ਪਿਛਲੇ ਸੱਤ ਅੱਠ ਸਾਲ ਤੋਂ।
ਠੀਕ ਹੈ ਜੀ।
ਪੈਸੇ ਲੈਣ ਦੇਣ ਚੱਲਦਾ ਸੀਗਾ, ਜਿਹਦੇ ਅੰਦਰ ਕੁਝ ਪੇਮੈਂਟ ਮੇਰੇ ਕੋਲ ਆਨਲਾਈਨ ਲੈ ਕੇ ਗਿਆ, ਕੁਝ ਨਗਦ ਲੈ ਗਿਆ।
ਠੀਕ ਹੈ।
ਜਿਹਦੇ ਦੌਰਾਨ ਮੇਰਾ ਟੋਟਲ ਬਣਦਾ ਦੋ ਲੱਖ ਚਾਲੀ ਹਜ਼ਾਰ। ਇਹਨੇ ਮੈਨੂੰ ਸ਼ੁੱਕਰਵਾਰ ਦਾ ਪੇਮੈਂਟ ਦੇਣ ਦਾ ਵਾਅਦਾ ਕੀਤਾ ਹੋਇਆ ਸੀਗਾ। ਮੇਰੀ ਪਰਸੋਂ ਰਾਤ ਨੂੰ ਉਹਨਾਂ ਨਾਲ ਗੱਲ ਹੋਈ ਸੀਗੀ, ਜਿਸ ਚੀਜ਼ ਮੇਰੇ ਕੋਲ ਬਕਾਇਦਾ ਰਿਕਾਰਡਿੰਗ ਵੀ ਪਈ ਹੈ। ਉਹਨੇ ਉਸ ਦੇ ਅੰਦਰ ਇਹਨੇ ਇਹ ਗੱਲ ਕਹੀ ਸੀ ਕਿ ਮੈਂ ਤੁਹਾਨੂੰ ਸ਼ੁੱਕਰਵਾਰ ਜਾਂ ਸ਼ਨੀਵਾਰ ਪੇਮੈਂਟ ਦੇ ਦਾਂਗਾ। ਲੇਕਿਨ ਕੱਲ ਜਦੋਂ ਮੈਨੂੰ ਇਸ ਰੋਲੇ ਦਾ ਪਤਾ ਲੱਗਿਆ ਕਿ ਇਹ ਬੰਦਾ ਤੋਂ ਫਰਾਰ ਹੋ ਚੁੱਕਿਆ ਜਾਂ ਦਾ ਫੋਨ ਸਵਿਚ ਆਫ ਆ ਰਿਹਾ ਹੈ, ਤੇ ਮੈਨੂੰ ਫੋਨ ਕੀਤਾ ਤਾਂ ਫੋਨ ਲਗਾਤਾਰ ਸਵਿਚ ਆਫ ਆ ਰਿਹਾ ਸੀਗਾ। ਕੱਲ ਰਾਤ ਮੈਂ ਉਹਦੇ ਘਰੇ ਵੀ ਜਾ ਕੇ ਆਇਆ, ਜਿੱਥੇ ਤਾਲਾ ਲੱਗਿਆ ਪਿਆ ਸੀਗਾ।
ਹੁਣ ਕੀ ਮੰਗ ਕਰਦੇ ਹੋ?
ਹੁਣ ਮੈਂ ਕਾਨੂੰਨ ਤੋਂ ਇਹੀ ਮੰਗ ਕਰਦਾ ਕਿ ਮੈਨੂੰ ਇਨਸਾਫ ਕੀਤਾ ਜਾਵੇ, ਜੋ ਮੇਰੇ ਰੁਪਏ ਨੇ ਮੈंने ਠੱਗੀ ਕੀਤੀ ਹੈ, ਧੋਖਾਧੜੀ ਕੀਤੀ ਹੈ, ਉਹ ਮੇਰੇ ਰੁਪਏ ਵਾਪਸੀ ਦਵਾਈ ਜਾਣ।
ਸਾਊਥ ਅਵੈਨਿਊ ਦੇ ਨਿਵਾਸੀ ਨੇ ਕਾਫੀ ਲੋਕਾਂ ਨਾਲ ਠੱਗੀ ਕੀਤੀ ਤੇ ਉਸ ਮਾਮਲੇ 'ਚ ਕਿੰਨੀ ਕੁ ਦਰਖਾਸਤਾਂ ਆਈਆਂ, ਕੀ ਕਾਰਵਾਈ ਕੀਤੀ ਗਈ ਹੈ?
ਹਾਂਜੀ, ਇਸ ਮਾਮਲੇ 'ਚ ਅਸੀਂ ਮਿਲਖ ਰਾਜ ਪੁੱਤਰ ਭਾਲੀ ਰਾਮ ਵਾਸੀ ਪ੍ਰੇਮ ਨਗਰ ਗਲੀ ਨੰਬਰ ਛੇ, ਜਿਹਦੇ ਨਾਲ ਉਹਨੇ ਮਕਾਨ ਦਾ ਆਪਣਾ ਸੌਦਾ ਕੀਤਾ ਸੀ, ਉਹਦੇ ਬਿਆਨਾਂ 'ਤੇ ਅਸੀਂ ਕਾਰਵਾਈ ਅਮਲ 'ਚ ਲਿਆ ਰਹੇ।
ਕਿੰਨੇ ਕੁ ਦੀ ਠੱਗੀ ਮਾਰੀ ਹੈ? ਕੋਈ ਹੈ?
ਇਸ ਦੇ ਨਾਲ ਡੇਢ ਲੱਖ ਰੁਪਏ ਦੀ ਠੱਗੀ ਮਾਰੀ ਹੈ।
ਠੀਕ ਹੈ।
ਜੀ।
ਮੈਡਮ, ਹੋਰ ਵੀ ਕੋਈ ਸਾਹਮਣੇ ਆਇਆ ਹੈ ਜਿਹੜੇ ਠੱਗੀ ਦੇ ਸ਼ਿਕਾਰ?
ਹਾਂਜੀ, ਕਾਫੀ ਦਰਖਾਸਤਾਂ ਆ ਰਹੀਆਂ ਨੇ ਮਾਮਲੇ 'ਚ, ਇਸ ਸੰਬੰਧ 'ਚ। ਜਿਵੇਂ ਜਿਵੇਂ ਆਉਣਗੇ, ਨਾਲ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਠੀਕ ਹੈ। ਮੈਡਮ, ਕੀ ਅਪੀਲ ਕਰੋਗੇ, ਇਸ ਤਰ੍ਹਾਂ ਦੀ ਠੱਗੀਆਂ ਹੋ ਰਹੀਆਂ, ਜੋ ਲੋਕ ਕਮੇਟੀਆਂ ਵਗੈਰਾ ਪਾਉਂਦੇ ਹਨ?
ਜੋ ਲੋਕ ਕਮੇਟੀਆਂ ਵਗੈਰਾ ਪਾਉਂਦੇ ਨੇ?
ਮੇਰੀ ਅਪੀਲ ਲੋਕਾਂ ਨੂੰ ਇਹੀ ਹੈ ਕਿ ਅਜਿਹੇ ਲੋਕਾਂ ਤੋਂ ਬਚੋ। ਇਹ- ਇਹਨਾਂ ਨਾਲ ਪੈਸਾ ਇਨਵੈਸਟ ਕਰਨ ਦੀ ਬਜਾਏ ਆਪਦਾ ਕਿਸੇ ਸਰਕਾਰੀ ਉਸ 'ਚ ਜਮ੍ਹਾਂ ਕਰਵਾਓ।
ਠੀਕ ਠੀਕ। ਸਰ ਤੁਹਾਡਾ?
ਗੌਰਵ। ਗੌਰਵ ਮਿੱਤਲ, ਮਲੋਟ, ਨਾਗਪਾਲ ਨਗਰੀ।
ਸਰ, ਕਿੱਥੇ ਰਹਿੰਦੇ ਹੋ ਜੀ ਤੁਸੀਂ?
ਠੀਕ ਹੈ। ਕੀ ਮਸਲਾ ਕੀ ਹੈਗਾ ਸੀ?
ਬਸ ਜੀ, ਉਹ ਕਿੱਟੀਜ਼ ਸੀਗੀਆਂ ਲੇਡੀਜ਼ ਦੀਆਂ ਚੱਲਦੀਆਂ ਇਹਨਾਂ ਕੋਲੇ, ਉਸੇ ਦੀ ਪੇਮੈਂਟ ਹੈ।
ਠੀਕ ਹੈ। ਠੀਕ ਹੈ।
ਕਿੰਨੀ ਕੁ ਪੇਮੈਂਟ ਹੈਗੀ ਹੈ?
ਕਿੱਟੀ ਦੇ ਵਿੱਚ ਕਿਵੇਂ ਕਿਵੇਂ ਹੁੰਦਾ ਸੀਗਾ ਕਿੱਟੀ ਦੇ ਵਿੱਚ ਜੀ?
ਬਸ ਤਿੰਨ ਸਾਲ ਦਾ ਕੋਈ ਗਰੁੱਪ ਹੁੰਦਾ ਸੀ ਏਦਾਂ ਕਰਕੇ, ਦਸ ਹਜ਼ਾਰ ਰੁਪਏ ਪਰ ਮੰਥ ਦੀ
ਠੀਕ ਹੈ। ਜੀ, ਠੀਕ ਹੈ।
ਸਰ, ਤੁਹਾਨੂੰ ਕਿਵੇਂ ਸੰਪਰਕ 'ਚ ਆਇਆ ਇਹ ਬੰਦਾ?
ਇਹਦੀ ਹੈਗੀ ਹੈ।
ਕੌਣ ਹੈ ਇਹ ਬੰਦਾ?
ਇਹ ਉੱਥੇ ਮਲੋਟ ਹੀ ਆਉਂਦੇ ਹੁੰਦੇ ਸੀਗੇ, ਲੇਡੀਜ਼ ਨੂੰ ਜਾਣਦੇ ਸੀ ਪਹਿਲਾਂ ਤਾਂ।
ਅੱਛਾ, ਲੇਡੀਜ਼ ਨੂੰ ਜਾਣਦੇ ਸੀ। ਕੀ ਕੀ ਨਾਮ ਹੈ ਲੇਡੀਜ਼ ਦਾ ਇਹਨਾਂ ਦੀ ਜਿਹੜੀ?
ਠੀਕ
ਅਹ ਰੀਮਾ ਠੱਠਾ ਜੀ।
ਅੱਛਾ, ਉਹਨਾਂ ਨੂੰ ਜਾਣ ਇਹ ਕਿਵੇਂ, ਮਤਲਬ ਕਿਸ ਤਰ੍ਹਾਂ ਪੈਚਅਪ ਹੋਇਆ, ਥੋੜਾ ਜਿਹਾ ਜਾਣਕਾਰੀ ਦਿਓ ਡਿਟੇਲ ਨਾਲ।
ਜ਼ਿਆਦਾ ਤਾਂ ਲੇਡੀਜ਼ ਨਹੀਂ ਪਤਾ ਹੀ, ਇਹਨਾਂ ਦਾ ਕੋਈ ਗਰੁੱਪ ਹੁੰਦਾ ਸੀ, ਡਰਾ ਡਰੂ ਪੜ੍ਹਦੇ ਸੀਗੇ।
ਠੀਕ ਹੈ। ਹੁਣ ਤੁਹਾਨੂੰ ਠੱਗੀ ਬਾਰੇ ਕਿਵੇਂ ਪਤਾ ਲੱਗਿਆ? ਕੋਈ ਪੈਸੇ ਪੂਸੇ ਦੇਣੇ?
ਉਹ ਤਾਂ ਮੈਂ ਸੁਬਾਹ ਅੱਜ ਨਿਊਜ਼ ਦੇਖੀ, ਉੱਥੋਂ ਪਤਾ ਚੱਲਿਆ।
ਠੀਕ ਹੈ। ਠੀਕ ਹੈ।
ਕੁਛ ਮੈਂ ਇਹਨਾਂ- ਮੇਰਾ ਅਪ੍ਰੈਲ 'ਚ ਕਿੱਟੀ ਖਤਮ ਹੋਈ ਸੀ ਵਾਈਫ ਦੀ, ਤੇ ਉਸ ਤੋਂ ਬਾਅਦ ਇਹ ਲਾਰੇ ਜਿਹੇ ਲਾਈ ਜਾਂਦੇ ਸੀ ਕਿ ਅੱਜ ਦਿੰਦੇ ਆ, ਕੱਲ੍ਹ ਦਿੰਦੇ ਆ।
ਠੀਕ ਹੈ। ਠੀਕ ਹੈ। ਠੀਕ ਹੈ।
ਹੁਣ ਇਹਨਾਂ ਦਾ ਯਾਨੀ ਦਸ ਤਰੀਕ ਦਾ ਸੀਗਾ ਕਰਾਰ ਸਤੰਬਰ ਦਾ।
ਠੀਕ ਹੈ।
ਵੈਸੇ ਕਹਿੰਦੇ ਦਸ ਤਰੀਕ ਨੂੰ।
ਕਿੰਨੇ ਕਿੰਨੇ ਪੈਸੇ ਭਰ ਹੂੰ
ਪਹਿਲਾਂ ਵੀਹ ਦਾ ਸੀਗਾ, ਵੀਹ ਅਗਸਤ ਦਾ। ਫਿਰ ਚੌਵੀ ਨੂੰ ਇਹਨਾਂ ਦੀ ਕਾਲ, ਉਹਨਾਂ ਦੀ ਵਾਈਫ ਦਾ ਮੈਸੇਜ ਆਇਆ ਕਿ ਮੈਂ ਦਸ ਨੂੰ ਕਰੂੰਗੀ ਮੇਰੀ ਵਾਈਫ ਦੇ ਮੋਬਾਈਲ ਤੇ।
ਹੂੰ ਹੂੰ।
ਕਿੰਨੇ ਪੈਸੇ ਭਰਨੇ ਸੀ ਤੇ ਕਿੰਨੇ ਮਿਲਨੇ ਸੀ?
ਉਹ ਡਰਾ ਹੁੰਦਾ ਸੀ, ਜੇ ਨਿਕਲ ਜਾਂਦਾ ਸੀ ਤਾਂ ਕਿੱਟੀ ਬੰਦ ਹੋ ਜਾਂਦੀ ਸੀ, ਜਿੰਨੇ ਤੁਸੀਂ ਪੇ ਕਰ ਚੁੱਕੇ ਉਹ ਮਿਲ ਜਾਂਦੇ।
ਅੱਛਾ ਜੀ। ਠੀਕ ਹੈ। ਠੀਕ ਹੈ ਜੀ। ਕਿੰਨੇ ਲੱਖ ਦੀ ਕਿੱਟੀ ਹੁੰਦੀ ਸੀ?
ਇਹ ਸੀ ਵੀ ਸ਼ਾਇਦ ਤਿੰਨ ਲੱਖ ਸੱਠ ਹਜ਼ਾਰ ਦੀ, ਇੱਕ ਸੱਤਰ ਰਹਿੰਦਾ ਮੇਰਾ ਇਹ।
ਠੀਕ ਹੈ ਜੀ। ਮੰਨ ਲਓ ਜੇ ਪਹਿਲਾ ਡਰਾ ਵੀ ਨਿਕਲ ਗਿਆ ਤਾਂ ਤਿੰਨ ਲੱਖ ਸੱਠ ਹਜ਼ਾਰ ਆਇਆ ਨਹੀਂ ਸੀ, ਡਰਾ ਬੰਦ ਹੋ ਜਾਂਦਾ।
ਹਾਂ ਹਾਂ, ਮੈਨੂੰ ਇੰਨਾ ਜ਼ਿਆਦਾ ਨਹੀਂ ਪਤਾ ਹੈਗਾ, ਵਾਈਫ ਨੂੰ ਪਤਾ।
ਕਿੰਨੇ ਕੁ ਮੈਂਬਰ ਕਿੰਨੇ ਮੈਂਬਰ ਬੰਦੇ ਸੀਗੇ?
ਪਤਾ ਨਹੀਂ, ਮੈਂ ਕਦੇ ਆਏ ਨਹੀਂ ਜੀ ਕਿੱਟੀ 'ਚ।
ਠੀਕ ਹੈ। ਹੁਣ ਤੁਸੀਂ ਸ਼ਿਕਾਇਤ ਲੈ ਕੇ ਆਏ ਹੋ?
ਉਹ ਹਾਂਜੀ, ਮੈਂ ਪੇਮੈਂਟ ਜਾਣੀ ਆਨਲਾਈਨ ਹੀ ਕਰ ਦਿੰਦਾ ਸੀ ਉਹਨਾਂ ਨੂੰ, ਇਹਨਾਂ ਦਾ ਅਕਾਊਂਟ ਨੰਬਰ ਦਿੱਤਾ ਹੋਇਆ ਜਿੱਥੇ।
ਠੀਕ ਹੈ। ਠੀਕ ਹੈ ਜੀ।
ਅੱਛਾ, ਅਕਾਊਂਟ ਨੰਬਰ ਜ਼ਰੀਏ ਇੱਕ ਨੰਬਰ 'ਚ ਪੇਮੈਂਟ ਸੀ।
ਹਾਂਜੀ, ਅਕਾਊਂਟ 'ਚ ਹੈ ਸਾਰੀ, ਇੱਕ ਨੰਬਰ 'ਚ।
ਠੀਕ ਹੈ ਜੀ।
ਠੀਕ ਹੈ।
ਹੁਣ।